ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਵੇਸਣ ਦੀ ਬਹੁਤ ਹੀ ਟੇਸਟੀ barfi ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੀ ਵਧੀਆ barfi ਬਣ ਕੇ ਤਿਆਰ ਹੋਈ ਹੈ। ਇੱਕਦਮ ਸੌਫਟ ਤੇ ਦਾਣੇਦਾਰ ਵੇਸਣ ਦੀ barfi ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਨੂੰ ਬਹੁਤ ਹੀ ਘੱਟ ਖਰਚੇ ਨਾਲ ਤੇ ਬਹੁਤ ਹੀ ਘੱਟ ਸਮੇਂ ਵਿੱਚ ਬਣਾ ਕੇ ਤਿਆਰ ਕਰ ਤਿਆਰ ਕਰ ਸਕਦੇ ਹੋ ਤੇ ਬਾਜ਼ਾਰ ਦੀ ਮਿਲਾਵਟੀ ਮਠਿਆਈ ਤੋਂ ਆਪਣੇ ਪਰਿਵਾਰ ਨੂੰ ਬਚਾ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਫਿਰ ਵੇਸਣ ਦੀ barfi ਬਣਾਉਣੀ ਸ਼ੁਰੂ ਕਰਦੇ ਹਾਂ। ਵੇਸਣ ਬਣਾਉਣ ਲਈ ਮੈਂ ਦੋ ਕੌਲੀਆਂ ਵੇਸਣ ਦੀਆਂ ਲਈਆਂ ਏ ਤੇ ਵੇਸਣ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਏ। ਅੱਧੀ ਕੌਲੀ ਆਪਾਂ ਇੱਥੇ ਸੂਜੀ ਦੀ ਲਵਾਂਗੇ, ਇੱਕ ਕੌਲੀ ਸੁੱਕਾ ਦੁੱਧ ਪਾਵਾਂਗੇ ਤੇ ਜਿੰਨਾ ਮੈਂ ਵੇਸਣ ਲਿਆ ਏ ਉਸ ਤੋਂ ਥੋੜੀ ਜਿਹੀ ਘੱਟ ਮੈਂ ਖੰਡ ਲਈ ਏ। ਤੁਸੀਂ ਚਾਹੋ ਤਾਂ ਤੁਸੀਂ ਇਹਦੇ ਬਰਾਬਰ ਵੀ ਚੀਨੀ ਲੈ ਸਕਦੇ ਜੇ। ਤੇ ਇੱਕ ਕੌਲੀ ਆਪਾਂ ਦੇਸੀ ਘਿਓ ਦੀ ਲਈ ਏ। ਦੇਸੀ ਘਿਓ ਦੀ ਜਗ੍ਹਾ ਤੁਸੀਂ ਇਹਦੇ ਵਿੱਚ ਡਾਲਡਾ ਘਿਓ ਵੀ ਯੂਜ਼ ਕਰ ਸਕਦੇ ਜੇ। ਹੁਣ ਇੱਕ ਕੜਾਈ ਆਪਾਂ ਗੈਸ ਉੱਪਰ ਗਰਮ ਰੱਖ ਲਾਂਗੇ। ਇਹਦੇ ਵਿੱਚ ਅੱਧੀ ਕੌਲੀ ਦੇਸੀ ਘਿਓ ਦੀ ਪਾ ਦਾਂਗੇ। ਥੋੜਾ ਜਿਹਾ ਮੈਂ ਇਹਦੇ ਵਿੱਚੋਂ ਘਿਓ ਬਚਾ ਲਿਆ ਏ, ਜੇ ਸਾਨੂੰ ਲੋੜ ਹੋਏਗੀ ਅਸੀਂ ਅਸੀਂ ਇਹਦੇ ਵਿੱਚ ਹੋਰ ਘਿਓ ਪਾ ਲਾਂਗੇ। ਹੁਣ ਅਸੀਂ ਇਹਦੇ ਵਿੱਚ ਵੇਸਣ ਪਾ ਲਾਂਗੇ। ਮਿਕਸ ਕਰ ਲਾਂਗੇ। ਬਿਲਕੁਲ ਸਲੋ ਫਲੇਮ ਤੇ ਅਸੀਂ ਲਗਾਤਾਰ ਹਿਲਾਉਂਦੇ ਹੋਏ ਹੁਣ ਵੇਸਣ ਨੂੰ ਭੁੰਨਾਂਗੇ। ਹੱਲੇ ਕਾਫੀ ਸੰਘਣਾ ਲੱਗਦਾ ਏ, ਜਿਵੇਂ ਜਿਵੇਂ ਭੁੰਨਿਆ ਜਾਏਗਾ ਵੇਸਣ ਕਾਫੀ ਪਤਲਾ ਹੋ ਜਾਏਗਾ। ਵੇਸਣ ਨੂੰ ਭੁੰਨਦੇ ਹੋਏ ਹੁਣ ਮੈਨੂੰ ਤਿੰਨ ਤੋਂ ਚਾਰ ਮਿੰਟ ਹੋ ਗਏ ਆ ਤੇ ਵੇਸਣ ਹੁਣ ਥੋੜਾ ਨਰਮ ਵੀ ਹੋ ਗਿਆ ਏ। ਹਲਕੀ ਹਲਕੀ ਜਿਹੀ ਇਹਦੀ ਸਮੈਲ ਵੀ ਆਉਣ ਲੱਗੀ ਏ। ਹੱਲੇ ਅਸੀਂ ਇਹਨੂੰ ਥੋੜੀ ਦੇਰ ਲਈ ਹੋਰ ਭੁੰਨਾਂਗੇ। ਬਿਲਕੁਲ ਸਲੋ ਫਲੇਮ ਤੇ ਇਹਨੂੰ ਭੁੰਨਣਾ ਏ। ਗੈਸ ਦੀ ਫਲੇਮ ਅਸੀਂ ਹਾਈ ਨਹੀਂ ਕਰਨੀ, ਨਹੀਂ ਤੇ ਇਹਦਾ ਟੇਸਟ ਖਰਾਬ ਹੋ ਜਾਂਦਾ ਏ।
ਵੇਸਣ ਨੂੰ ਭੁੰਨਦੇ ਹੋਏ ਹੁਣ ਮੈਨੂੰ ਅੱਠ ਮਿੰਟ ਹੋ ਗਏ ਆ ਤੇ ਇਹਦਾ ਕਾਫੀ ਹੱਦ ਤੱਕ ਰੰਗ ਵੀ ਬਦਲ ਗਿਆ ਹੈ ਤੇ ਇਹ ਕਾਫੀ ਨਰਮ ਵੀ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਸੂਜੀ ਪਾ ਦਾਂਗੇ ਤੇ ਜਿਹੜੀ ਮੈਂ ਇਹਦੇ ਵਿੱਚ ਸੂਜੀ ਪਾਉਣ ਲੱਗੀ ਹਾਂ, ਸੂਜੀ ਮੈਂ ਪਹਿਲੇ ਥੋੜੀ ਜਿਹੀ ਭੁੰਨ ਕੇ ਰੱਖੀ ਸੀ। ਸੂਜੀ ਭੁੰਨ ਕੇ ਰੱਖਣ ਨਾਲ ਸੂਜੀ ਜਿਹੜੀ ਉਹ ਖਰਾਬ ਨਹੀਂ ਹੁੰਦੀ, ਇਹਦੇ ਵਿੱਚ ਸੁੰਡੀ ਵਗੈਰਾ ਨਹੀਂ ਪੈਂਦੀ, ਕੋਈ ਕੀੜਾ ਵਗੈਰਾ ਨਹੀਂ ਲੱਗਦਾ ਤੇ ਇਸ ਲਈ ਸੂਜੀ ਮੈਂ ਬਾਅਦ ਚ ਪਾਈ ਹੈ। ਜੇ ਤੁਸੀਂ ਬਾਜ਼ਾਰ ਤੋਂ ਲਿਆ ਕੇ ਸੂਜੀ ਪਾ ਰਹੇ ਹੋ, ਤੁਹਾਡੇ ਕੋਲ ਭੁੱਜੀ ਹੋਈ ਸੂਜੀ ਨਹੀਂ ਹੈ, ਤੇ ਤੁਸੀਂ ਇਹਨੂੰ ਪਹਿਲਾਂ ਹੀ ਪਾ ਲੈਣਾ। ਹੁਣ ਅਸੀਂ ਸੂਜੀ ਨੂੰ ਵੀ ਨਾਲ ਚੰਗੀ ਤਰ੍ਹਾਂ ਭੁੰਨ ਲਾਂਗੇ। ਸੂਜੀ ਪਾਉਣ ਨਾਲ ਬੇਸਣ ਜਿਹੜਾ ਹੈ ਬਹੁਤ ਦਾਣੇਦਾਰ, ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਥੋੜੀ ਦੇਰ ਲਈ ਹੁਣ ਅਸੀਂ ਸੂਜੀ ਨੂੰ ਤੇ ਬੇਸਣ ਨੂੰ ਭੁੰਨ ਲਾਂਗੇ। ਬਿਲਕੁਲ ਥੋੜਾ ਜਿਹਾ ਅਸੀਂ ਇਹਦੇ ਵਿੱਚ ਘਿਓ ਪਾ ਦਾਂਗੇ ਹੋਰ। ਬੇਸਣ ਹੁਣ ਸਾਡਾ ਵਧੀਆ ਤਰ੍ਹਾਂ ਭੁੰਨਿਆ ਗਿਆ ਏ ਤੇ ਹੁਣ ਅਸੀਂ ਇਹਦੇ ਵਿੱਚ ਸੁੱਕਾ ਦੁੱਧ ਪਾ ਦਾਂਗੇ। ਸੁੱਕਾ ਦੁੱਧ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਸੁੱਕਾ ਦੁੱਧ ਵੀ ਚੰਗੀ ਤਰ੍ਹਾਂ ਮਿਕਸ ਹੋ ਗਿਆ ਏ ਤੇ ਹੁਣ ਗੈਸ ਦੀ ਫਲੇਮ ਅਸੀਂ ਬੰਦ ਕਰ ਦਾਂਗੇ ਤੇ ਥੋੜੀ ਦੇਰ ਲਈ ਅਸੀਂ ਇਹਨੂੰ ਇਦਾਂ ਹੀ ਹਿਲਾਉਂਦੇ ਰਵਾਂਗੇ, ਕਿਉਂਕਿ ਸਾਡੀ ਕੜਾਈ ਕਾਫੀ ਗਰਮ ਹੈ। ਜਦ ਤੱਕ ਇਹ ਥੋੜਾ ਠੰਡਾ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਅਸੀਂ ਇਹਨੂੰ ਗੈਸ ਬੰਦ ਕਰਨ ਤੋਂ ਬਾਅਦ ਵੀ ਹਿਲਾਵਾਂਗੇ। ਕੜਾਈ ਨੂੰ ਹੁਣ ਅਸੀਂ ਗੈਸ ਤੋਂ ਨੀਚੇ ਉਤਾਰ ਦਾਂਗੇ ਤੇ ਹੁਣ ਅਸੀਂ ਚਾਸ਼ਨੀ ਬਣਾਉਣ ਲਈ ਇੱਕ ਪੈਨ ਗੈਸ ਉੱਪਰ ਗਰਮ ਰੱਖਾਂਗੇ। ਇਹਦੇ ਵਿੱਚ ਚੀਨੀ ਪਾ ਲਾਂਗੇ। ਜਿੰਨੀ ਇਹਦੇ ਵਿੱਚ ਚੀਨੀ ਪਾਈ ਹੈ ਉਹ ਤੋਂ ਅੱਧਾ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਇਹਦੀ ਹੁਣ ਇੱਕ ਤਾਰ ਦੀ ਚਾਸ਼ਨੀ ਤਿਆਰ ਕਰ ਲਾਂਗੇ। ਇਹਦੇ ਵਿੱਚ ਥੋੜਾ ਜਿਹਾ ਔਰੰਜ ਫੂਡ ਕਲਰ ਪਾ ਲਾਂਗੇ। ਇਹ ਆਪਸ਼ਨਲ ਹੈ, ਜੇ ਤੁਹਾਡਾ ਮਨ ਹੋਵੇ ਤੁਸੀਂ ਪਾ ਸਕਦੇ ਜੇ, ਨਹੀਂ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਜੇ। ਇਹ ਸਿਰਫ ਵੇਸਣ ਦਾ ਕਲਰ ਵਧੀਆ ਕਰਨ ਲਈ ਪਾਇਆ ਹੈ। ਤੇ ਤਿੰਨ ਤੋਂ ਚਾਰ ਹਰੀਆਂ ਇਲਾਚੀਆਂ ਨੂੰ ਬਰੀਕ ਪੀਸ ਕੇ ਪਾ ਦਾਂਗੇ।
ਚਾਸ਼ਨੀ ਨੂੰ ਹੁਣ ਥੋੜਾ ਜਿਹਾ ਠੰਡਾ ਕਰਕੇ ਚੈੱਕ ਕਰਦੇ ਹਾਂ। ਇੱਕ ਤਾਰ ਬਣਦੀ ਪਈ ਏ। ਚਾਸ਼ਨੀ ਬਣ ਕੇ ਤਿਆਰ ਆ। ਗੈਸ ਦੀ ਫਲੇਮ ਹੁਣ ਬੰਦ ਕਰ ਦਾਂਗੇ। ਵੇਸਣ ਹੁਣ ਠੰਡਾ ਹੋ ਗਿਆ ਏ ਤੇ ਹੁਣ ਅਸੀਂ ਇਹਦੇ ਵਿੱਚ ਚਾਸ਼ਨੀ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਹੁਣ ਵੇਸਣ ਨੂੰ ਜਮਾਉਣ ਲਈ ਮੈਂ ਇੱਕ ਥਾਲੀ ਨੂੰ ਥੋੜਾ ਜਿਹਾ ਘਿਓ ਲਗਾ ਕੇ ਗਰੀਸ ਕਰ ਲਿਆ ਏ। ਹੁਣ ਅਸੀਂ ਇਹਦੇ ਵਿੱਚ ਵੇਸਣ ਪਾ ਦਾਂਗੇ। ਚੰਗੀ ਤਰ੍ਹਾਂ ਇਹਨੂੰ ਥਾਲੀ ਵਿੱਚ ਸੈੱਟ ਕਰ ਲਾਂਗੇ। ਗਾਰਨਿਸ਼ ਕਰਨ ਲਈ ਅਸੀਂ ਇਹਦੇ ਉੱਪਰ ਕੱਟੇ ਹੋਏ ਬਦਾਮ ਤੇ ਪਿਸਤਾ ਪਾ ਦਾਂਗੇ। ਦੋ ਘੰਟੇ ਲਈ ਹੁਣ ਅਸੀਂ ਇਦਾਂ ਹੀ ਇਹਨੂੰ ਰੂਮ ਟੈਂਪਰੇਚਰ ਤੇ ਸੈੱਟ ਹੋਣ ਲਈ ਇਹਨੂੰ ਰੱਖਾਂਗੇ। ਉਹਦੇ ਬਾਅਦ ਅਸੀਂ ਇਹਦੇ ਪੀਸ ਕੱਟ ਲਾਂਗੇ। ਵੇਸਣ ਦੀ barfi ਹੁਣ ਸੈੱਟ ਹੋ ਗਈ ਹੈ ਤੇ ਹੁਣ ਅਸੀਂ ਇਹਦੇ ਪੀਸ ਕੱਟ ਲਾਂਗੇ। ਬੇਸਣ ਦੀ barfi ਸਾਡੀ ਬਣ ਕੇ ਤਿਆਰ ਆ। ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੀ ਵਧੀਆ barfi ਬਣ ਕੇ ਤਿਆਰ ਹੋਈ ਏ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।